ਸਹੀ ਹੈ। ਹਾਂਜੀ ਵੀਰੇ, ਬਾਈ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਵੀਰੇ ਢੱਡਿਆਂ ਢੱਡੇ ਪਿੰਡ ਤੋਂ ਆਏ ਆ, ਰਾਮਪੁਰਾ ਫੂਲ ਕੋਲੋਂ ਜੀ।
ਠੀਕ ਹੈ ਜੀ। ਕਿੰਨੀ ਤਰੀਕ ਦੇ ਆਏ ਹੋਏ ਤੁਸੀਂ ਜੀ?
ਸਾਨੂੰ ਤਿੰਨ ਚਾਰ ਦਿਨ ਹੋ ਗਏ ਜੀ ਆਇਆਂ ਨੂੰ।
ਠੀਕ ਹੈ, ਠੀਕ ਹੈ। ਕੀ ਜਾਨਵਰ ਲੈ ਕੇ ਆਏ ਹੋ ਜੀ?
ਆਪਣੇ ਕੋਲ ਜਰਮਨ ਸ਼ੈਫਰਡ ਦੇ ਬੱਚੇ ਆ ਜੀ।
ਠੀਕ ਹੈ, ਠੀਕ ਹੈ ਜੀ। ਅੱਛਾ, ਇਹ ਬੱਚੇ ਲੈ ਕੇ ਆਏ ਹੋ ਤੁਸੀਂ ਜੀ?
ਹਾਂਜੀ।
ਤੇ ਕਿਵੇਂ ਤੁਹਾਨੂੰ ਲੱਗ ਰਿਹਾ ਇੱਥੇ ਆਪਣਾ ਮੇਲੇ ਚ ਆ ਕੇ ਵੀ ਵਿਕ ਰਹੇ ਜਾਨਵਰ ਜਾਂ?
ਵਧੀਆ ਲੱਗ ਰਿਹਾ ਜੀ। ਵਾਹਵਾ ਬੱਚੇ ਲੈ ਕੇ ਆਏ ਸੀ ਜੀ, ਕੱਲ ਵੀ ਵੇਚ ਗਏ, ਅੱਜ ਵੀ, ਪਰਸੋਂ ਵੀ ਵੇਚ ਗਏ। ਅੱਜ ਪੰਜ ਬੱਚੇ ਸੀਗੇ, ਦੋ ਵੇਚ ਗਏ ਜੀ ਇਹ ਤੋਂ ਪਹਿਲਾਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿੰਨੇ ਦਾ ਸੇਲ ਕੀਤਾ ਜੀ ਇੱਕ ਜਾਨਵਰ ਤੁਸੀਂ?
ਅ- ਅਲੱਗ-ਅਲੱਗ ਰੇਟਾਂ ਦੇ ਕਰਿਆ ਜੀ, ਮੇਲ ਫੀਮੇਲ ਦਾ ਫਰਕ ਸੀਗਾ ਜੀ।
ਠੀਕ ਹੈ, ਠੀਕ।
ਅਲੱਗ-ਅਲੱਗ ਕੁਆਲਿਟੀ ਦੇ ਬੱਚੇ ਸੀਗੇ ਜੀ, ਲੌਂਗ ਕੋਟ, ਡਬਲ ਕੋਟ, ਤਿੰਨੇ ਤਿੰਨੇ ਕੁਆਲਿਟੀਆਂ 'ਚ ਬੱਚੇ ਆ ਜੀ ਸਿੰਗਲ ਕੋਟ ਦੇ ਵਿੱਚ ਜੀ।
ਅੱਛਾ ਅੱਛਾ ਜੀ, ਅਲੱਗ-ਅਲੱਗ ਕੁਆਲਿਟੀਆਂ ਦੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਅਲੱਗ-ਅਲੱਗ ਰੇਟ ਆ ਉਹਨਾਂ ਦਾ ਜੀ।
ਅਲੱਗ-ਅਲੱਗ ਰੇਟ ਆ ਵੀਰੇ। ਜਿਹੜਾ ਮੇਲ ਪਿਆ ਲੌਂਗ ਕੋਟ ਦਾ ਗਾ, ਪ੍ਰੋਪਰ ਬੱਚਾ ਲੌਂਗ ਕੋਟ ਆ ਵੀਰੇ, ਪੰਦਰਾਂ ਹਜ਼ਾਰ ਰੁਪਇਆ ਰੇਟ ਆ।
ਠੀਕ ਹੈ, ਠੀਕ ਹੈ ਜੀ।
ਮਦਰ ਫਾਦਰ ਦੀ ਵੀਡੀਓ ਮਿਲ ਜੂਗੀ ਵੀਰੇ, ਜੇ ਕਿਸੇ ਨੇ ਵੀ ਬੁੱਕ ਕਰਨਾ ਹੋਇਆ।
ਅੱਛਾ ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਜਾਨਵਰ ਵਿਕੇ ਵੀਰੇ ਇਹ ਤੋਂ ਪਹਿਲਾਂ?
ਵੇਚ ਗਏ ਹੋਣਗੇ ਵੀਰੇ, ਵੀਹ ਤੋਂ ਪਲੱਸ ਹੀ ਵੇਚ ਗਏ ਸਾਰੇ ਟੋਟਲ ਬੱਚੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ ਵੀਰੇ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਇੰਨੇ ਕਹਿ ਕੇ।
ਧੰਨਵਾਦ।
ਆ ਤਲਵੰਡੀ ਸਾਬੋ ਤੋਂ ਲੱਗੇ ਹੋਏ ਆ ਜੀ ਗਿੱਲ ਵੀਰ, ਆਪਣਾ ਮਿੱਤਰ ਵੀ ਹੈ ਸਿਮਰਾ, ਉਹਦੇ ਜਾਨਵਰ ਆ ਜੀ ਇਹ ਸਾਰੇ। ਬਹੁਤ ਸੋਹਣੇ ਲੱਗਦੇ ਆ ਜਾਨਵਰ ਖੜੇ। ਚੱਠਾ ਸਿੰਘ ਜੀ, ਬਹੁਤ ਸਤਿ ਸ੍ਰੀ ਅਕਾਲ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਜਾਨਵਰ ਆ ਵੀਰੇ ਦਾ ਭਾਈ, ਜਿੰਨਾ ਆਪ ਸੋਹਣਾ ਹੈਗਾ ਉਨਾ ਹੀ ਵੀਰੇ ਦਾ ਜਾਨਵਰ ਸੋਹਣਾ ਹੈਗਾ ਜੀ। ਬਹੁਤ ਸੋਹਣਾ ਜਾਨਵਰ ਹੈਗਾ ਵੀਰੇ ਕੋਲੇ, ਤਲਵੰਡੀ ਸਾਬੋ ਦੇ ਹੈਗੇ ਵੀਰੇ ਵਰਗੇ। ਤੇ ਬਾਕੀ ਬਾਈ ਜੀ, ਕਿੰਨਾ ਟਾਈਮ ਹੋ ਗਿਆ ਰੇ ਆਏ ਨੂੰ ਆਪਾਂ ਨੂੰ ਲੈ ਕੇ ਜਾਨਵਰ ਨੂੰ?
ਇੱਥੇ ਮੇਲੇ ਤੇ ਜੀ?
ਹਾਂਜੀ ਹਾਂਜੀ।
ਮੇਲੇ ਤੇ ਬਾਈ ਜੀ ਘੋੜਾ ਸੱਤ ਤਰੀਕ ਦਾ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਵੀ ਚਲੋ ਮੇਲਾ ਪੰਜ ਤਰੀਕ ਦਾ, ਬਾਕੀ ਜਾਨਵਰ ਪਹਿਲਾਂ ਆ ਗਏ ਸੀ, ਘੋੜਾ ਸੱਤ ਤਰੀਕ ਦਾ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਅੱਛਾ, ਘੋੜਾ ਪਹਿਲਾਂ ਦਾ ਹੋਇਆ ਆਪਣਾ।
ਹਾਂ, ਸੱਤ ਤਰੀਕ ਦਾ ਆਇਆ ਹੋਇਆ।
ਠੀਕ ਹੈ, ਠੀਕ ਹੈ ਜੀ। ਤੇ ਕੀ ਹਾਈਟ ਵਗੈਰਾ ਇਹਦੀ ਜੀ?
ਵੀਰੇ ਇਹਦੀ ਹਾਈਟ ਸੜਸਠ ਇੰਚ ਹੈ, ਸਤਾਹਠ ਇੰਚ ਹਾਈਟ ਹੈ ਜੀ।
ਓਕੇ ਓਕੇ ਜੀ।
ਹਾਂਜੀ, ਇਹ ਅਰਜਨ ਰੌਲੀ ਵਾਲੇ ਦਾ ਬੱਚਾ ਹੈ, ਨਾਮ ਇਹਦਾ ਰਾਜ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਸਟੱਡ ਲਈ ਓਪਨ ਹੈ ਵੀਰੇ। ਹਾਂਜੀ, ਸਟੱਡ ਲਈ ਰੱਖਿਆ ਜੀ।
ਓਕੇ ਓਕੇ ਜੀ।
ਤੇ ਪੰਦਰਾਂ ਕੁ ਮਹੀਨਿਆਂ ਦਾ ਬੱਚਾ ਖਰੀਦਿਆ ਸੀ, ਸਾਢੇ ਚਾਰ ਸਾਲ ਦਾ ਹੋ ਗਿਆ।
ਠੀਕ ਹੈ ਜੀ।
ਚਲੋ ਡੇਢ ਸਾਲ ਦਾ ਖਰੀਦਿਆ ਜੀ, ਤਿੰਨ ਸਾਲ ਦਾ ਆਪਣੇ ਕੋਲ ਹੀ ਹੈ, ਤਿੰਨ ਸਾਲ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਭਾਜੀ?
ਲੋਕਲ ਬਾਈ, ਤਲਵੰਡੀ ਸਾਬੋ ਤੋਂ ਆਪਣੇ।
ਓਕੇ ਵੀਰੇ, ਲੋਕਲ ਤਲਵੰਡੀ ਸਾਬੋ ਤੋਂ ਹੀ।
ਹਾਂਜੀ।
ਕਿਹੜੀ ਨਸਲ ਦਾ ਵੀਰੇ ਬੱਚਾ ਹੈ ਤੁਹਾਡੇ ਕੋਲ?
ਇਹ ਮਾਰਵਾੜੀ ਬਰੀਡ ਹੈ ਜੀ।
ਓਕੇ ਵੀਰੇ, ਬਸ਼ੇਰਾ ਕਿ ਬਸ਼ੇਰੀ?
ਇਹ ਦੋ ਦੰਦ ਬਸ਼ੇਰੀ ਹੈ ਜੀ।
ਓਕੇ ਵੀਰੇ, ਓਕੇ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੇਲੇ 'ਚ ਆਇਆਂ ਨੂੰ?
ਅਸੀਂ ਤਾਂ ਜੀ ਬਾਈ ਜੀ ਪਹਿਲੀ ਤਿਆਰੀਆਂ ਤੁਰੀਆਂ ਕਰਨ ਲੱਗੇ ਸੀਗੇ ਇੱਥੇ ਜੀ, ਕਿਉਂਕਿ ਆਪਣੀ ਕਮੇਟੀ ਇੱਥੇ ਬਣੀ ਜੀ।
ਓਕੇ ਓਕੇ ਬਾਈ।
ਇਸ ਤਾਂ ਪਹਿਲੀ ਸਾਡਾ ਤਾਂ ਮਹੀਨਾ ਹੋ ਗਿਆ ਚੱਲੀ ਜਾਂਦਾ ਨੂੰ ਕੰਮ ਜੀ।
ਜੀ ਜੀ। ਓਕੇ ਓਕੇ ਵੀਰੇ।
ਊਂ ਜਾਨਵਰ ਲੈ ਕੇ ਅਸੀਂ ਮੇਲੇ 'ਚ ਛੇ ਤਰੀਕ ਨੂੰ ਆ ਗਏ ਸੀ।
ਠੀਕ ਹੈ ਜੀ। ਕਿਹੜੀ ਬਰੀਡ 'ਚ, ਕਿਹੜੀ ਬਲੱਡ ਲਾਈਨ ਇਹਨਾਂ ਦੀ?
ਇਹ ਅਲੀਸ਼ਾਨ ਬਲੱਡ ਲਾਈਨ ਦੀ ਹੈ ਜੀ, ਦਿਲਜੀਤ ਘੋੜੇ ਦੀ ਹੈ ਜੀ।
ਓਕੇ ਓਕੇ ਵੀਰੇ, ਬਹੁਤ ਸੋਹਣੀ ਤੁਹਾਡੀ ਬੱਚੀ ਆ, ਮਾਸ਼ਾਅੱਲਾ, ਰੱਬ ਇਹਨਾਂ ਨੂੰ ਹੋਰ ਰੰਗ ਲਾਵੇ।
ਹਾਂਜੀ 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 ਹਾਂਜੀ।
ਸੋ ਫਿਰ ਮੇਲਾ ਕਿਵੇਂ ਦਾ ਰਿਹਾ?
ਬਹੁਤ ਵਧੀਆ ਰਿਹਾ ਜੀ।
ਬਹੁਤ ਵਧੀਆ।
ਹਾਂਜੀ।
ਇਹ ਤੁਸੀਂ ਸੇਲ ਲਈ ਰੱਖੀ ਹੈ ਜਾਂ ਵੈਸੇ ਦਰਸ਼ਨ ਲਈ ਹੈ?
ਨਹੀਂ, ਪ੍ਰਦਰਸ਼ਨੀ ਲਈ ਲੈ ਕੇ ਆਏ ਸੀ ਬਾਈ ਜੀ ਬਸ।
ਓਕੇ ਓਕੇ ਬਾਈ ਜੀ, ਠੀਕ ਹੈ ਜੀ।
ਹਾਂਜੀ, ਡਿਸਪਲੇ ਕਰਨ ਵਾਸਤੇ ਤੇ ਲੋਕਾਂ ਨੂੰ ਦਿਖਾਉਣ ਵਾਸਤੇ।
ਕਿੱਦਾਂ ਦਾ ਰਿਹਾ ਫਿਰ ਰਿਵਿਊ?
ਬਹੁਤ ਵਧੀਆ ਰਿਹਾ ਜੀ।
ਬਹੁਤ ਵਧੀਆ ਰਿਹਾ।
ਹਾਂ ਹਾਂ ਜੀ।
ਵੈਸੇ ਵੀ ਦਰਸ਼ਨੀ ਹੈ ਚੀਜ਼।
ਹਾਂਜੀ, ਬਹੁਤ ਸੋਹਣੀ ਹੈ ਜੀ, ਨੈਕ ਵਗੈਰਾ ਇਹਦੀ ਹੋਰ।
ਹਾਂਜੀ ਹਾਂਜੀ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਵੀਰੇ, thank you so much.
ਬਹੁਤ ਬਹੁਤ ਧੰਨਵਾਦ ਜੀ, Okay ਜੀ।
ਉਹਨਾਂ ਨੇ ਕਿੰਨੇ ਵਜੇ ਤੱਕ ਆਖਿਆ ਸੀ ਕੱਲ ਜੀ? ਪਤਾ ਨਹੀਂ ਯਾਰ, ਪੁੱਛਣਾ ਪਊਗਾ ਉਹਨਾਂ ਨੂੰ ਵੀਰੇ ਨੂੰ ਯਾਰ, ਮੈਂ ਕਹਿ ਰਿਹਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਵੀਰੇ ਆਪਾਂ?
ਅਹ ਪਿੰਡ ਮੂਲਾ ਸਿੰਘ ਵਾਲਾ, ਡਿਸਟ੍ਰਿਕਟ ਮਾਨਸਾ ਜੀ।
ਜੀ ਜੀ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਪਣੇ ਬੱਚੇ ਲੈ ਕੇ ਆਏ ਨੂੰ?
ਪੰਜ ਛੇ ਦਿਨ ਹੋ ਗਏ।
ਅੱਛਾ ਜੀ। ਫਿਰ ਕਿੱਦਾਂ ਰਿਹਾ ਮੇਲੇ ਦਾ ਰਿਵਿਊ ਤੁਹਾਡਾ?
ਵਧੀਆ ਜੀ, ਚੜ੍ਹਦੀ ਕਲਾ ਜੀ।
ਵਧੀਆ, ਚੜ੍ਹਦੀ ਕਲਾ। ਬੱਚੇ ਤੁਸੀਂ ਇੰਨੀ ਲੈ ਕੇ ਆਏ ਕਿ ਵਿੱਚ ਸੇਲ ਵੀ ਹੋ ਗਏ?
ਕਰਿਆ ਜੀ ਇੱਕ ਦੋ ਸੇਲ।
ਓਕੇ, ਸਾਰੇ ਸੇਲ ਪਰਚੇਜ ਲਈ ਇਹ ਜਾਂ ਵੈਸੇ?
ਹਾਂਜੀ, ਸਾਰੇ ਹੀ ਸੇਲ ਪਰਚੇਜ ਲਈ ਨੇ।
ਓਕੇ ਓਕੇ, ਠੀਕ ਹੈ ਜੀ। ਕਿਹੜੀ ਨਸਲ ਦੇ ਤੁਹਾਡੇ ਕੋਲ ਇਹ?
ਸਾਡੇ ਕੋਲੇ ਮਾਰਵਾੜੀ ਵੀ ਨੇ ਜੀ ਦੋ ਤਿੰਨ ਤੇ ਚੰਬੀਆਂ ਘੋੜੀਆਂ ਨੇ।
ਠੀਕ ਹੈ ਜੀ। ਓਕੇ ਬਾਈ ਜੀ। ਤੇ ਤੁਹਾਡੀ ਉਹ ਦੱਸ ਦਿਓ ਲੋਕੇਸ਼ਨ ਤੁਹਾਡੀ ਜੇ ਕਿਸੇ ਨੇ।
ਪਿੰਡ ਮੂਲਾ ਸਿੰਘ ਵਾਲਾ, ਡਿਸਟ੍ਰਿਕਟ ਮਾਨਸਾ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਤੁਸੀਂ ਸ਼ੌਂਕ ਰੱਖਿਆ ਜਾਂ ਵੈਸੇ?
ਪਹਿਲਾਂ ਤਾਂ ਜੀ ਸ਼ੌਂਕ ਹੁੰਦਾ, ਬਾਅਦ ਚ ਧੰਦਾ ਵੀ ਬਣ ਜਾਂਦਾ।
ਹਾਂਜੀ ਹਾਂਜੀ। ਓਕੇ ਓਕੇ, ਹੁਣ ਤੁਸੀਂ ਜੀ ਜੀ ਜੀ।
ਕਿਉਂ ਐ ਇਕੱਲੇ ਸ਼ੌਂਕ ਦੇ ਪਿੱਛੇ ਵੀ ਨਹੀਂ ਫਿਰਿਆ ਜਾਂਦਾ, ਦੋ ਰੁਪਏ ਕਮਾਉਣੇ ਵੀ ਪੈਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਹੈਂ, ਕਿਉਂ ਸ਼ੌਂਕ ਵੀ ਹੈ, ਧੰਦਾ ਵੀ ਹੈ, ਦੋਨੇ ਚੀਜ਼ਾਂ ਨੇ।
ਜੀ ਜੀ ਜੀ। ਆ ਅਬੇ ਬਾਈ ਹੁਣ ਦੇ ਬੱਚੇ ਦਿਖਾ ਦਿਓ।
ਇੱਥੋਂ ਸਟਾਰਟ ਕਰ ਲਓ।
ਸੋ ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ।
ਜੇ ਕਿਸੇ ਨੇ ਵੀਰੇ ਬੱਚੇ ਲੈਣੇ ਹੋਣ ਤਾਂ ਆਪਣਾ ਕੰਟੈਕਟ ਨੰਬਰ ਦੱਸ ਦਿਓ ਮਾੜਾ ਜਿਹਾ।
ਚੁਰਾਨਵੇਂ ਛੇ ਸੌ ਬਵੰਜਾ ਸਤਾਨਵੇਂ ਇੱਕ ਸੌ ਇੱਕ,
ਜੋ ਜੀ ਜਿਸ ਵੀ ਬਾਈ ਨੂੰ ਬੱਚੇ ਚੰਗੇ ਲੱਗੇ ਜਾਂ ਕਿਸੇ ਨੇ ਲੈਣਾ ਹੋਵੇ ਤਾਂ ਵੀਰੇ ਹੁਣ ਨਾਲ ਕੰਟੈਕਟ ਕਰ ਸਕਦੇ ਆ। ਇੱਕ ਵਾਰ ਵੀਰ ਤੋਂ ਫਿਰ ਤੋਂ ਅਨਾਉਂਸ ਕਰ ਦਿਓ ਆਪਣਾ ਨੰਬਰ।
ਚੁਰਾਨਵੇਂ ਛੇ ਸੌ ਬਵੰਜਾ ਸਤਾਨਵੇਂ ਇੱਕ ਸੌ ਇੱਕ।
ਓਕੇ ਵੀਰੇ, thank you so much.
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ ਵੀਰੇ ਠੀਕ ਠਾਕ ਹੋ?
ਹਾਂਜੀ ਹਾਂਜੀ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਆਪਣਾ ਇਹ ਬਹਿਮਣ ਕੌਰ ਸਿੰਘ ਹੈ ਪਿੰਡ ਤਾਂ, ਤੇ ਕਲੀਨਿਕ ਆਪਣਾ ਸਿੰਗੋ ਮੰਡੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਰਹਿ ਜਾਂਦਾ ਤਲਵੰਡੀ ਸਾਬੋ ਤੋਂ ਸਰਦੂਲਗੜ੍ਹ ਰੋਡ ਤੇ, ਜਾਣੀ ਤਲਵੰਡੀ ਸਾਬੋ ਤੋਂ ਨੌਂ ਕਿਲੋਮੀਟਰ ਤੇ ਹੈ ਸਰਦੂਲਗੜ੍ਹ ਰੋਡ।
ਓਕੇ ਜੀ। ਹਾਂਜੀ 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 ਹਾਂਜੀ।
ਹਾਂਜੀ।
ਠੀਕ ਹੈ ਜੀ।
ਤੇ ਆਪਾਂ ਦੇਸੀ ਦਵਾਈਆਂ ਦਿੰਦੇ ਹਾਂ ਵੀਰੇ, ਕਿਸੇ ਦੇ ਖਾਰਸ਼, ਕਿਸੇ ਵੀ ਪ੍ਰਕਾਰ ਦੀ ਖਾਰਸ਼ ਆ, ਕੁਰਕ ਦੱਦਾਂ ਨੇ ਉਹਨਾਂ ਗੋਲ ਗੋਲ ਲਾਲ ਜਿਹੇ ਢਾਲੇ ਜਿਹੇ ਜਾਂਦੇ, ਹਾਂ ਲਾਲ ਜਿਹੇ ਢਾਲੇ ਬਣ ਜਾਂਦੇ, ਜਾਂ ਕਿਸੇ ਦੇ ਚੰਬਲ ਹੋ ਜਾਂਦੀ ਵੀਰ ਦੇ, ਬਹੁਤ ਪੁਰਾਣੀ ਹੁੰਦੀ ਪੈਰਾਂ ਦੇ ਉੱਪਰ ਕਾਲੇ ਕਾਲਸ ਆ ਜਾਂਦੀ ਹੈ, ਉਹਨੂੰ ਚੰਬਲ ਬੋਲਦੇ ਨੇ, ਬਹੁਤ ਪੁਰਾਣੀ ਹੁੰਦੀ ਹੈ ਜਾਣੀ ਉਹ, ਤੇ ਖਾਰਸ਼ ਬਹੁਤ ਜ਼ਿਆਦਾ ਹੁੰਦੀ ਹੈ, ਉਹ ਛੇਤੀ ਛੇਤੀ ਆਰਾਮ ਨਹੀਂ ਆਉਂਦੀ।
ਓਕੇ ਜੀ, ਓਕੇ। ਮੈਂ ਸਮਝ ਗਿਆ, ਤੁਹਾਡੀ ਗੱਲ। ਹਾਂਜੀ ਹਾਂਜੀ ਹਾਂਜੀ, ਲਾਲ ਜਿਹੇ ਢਾਲੇ ਜਿਹੇ ਬਣ ਜਾਂਦੇ ਜੀ। ਹੂੰ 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 ਹੂੰ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਉਹ ਛੇਤੀ ਛੇਤੀ ਠੀਕ ਨਹੀਂ ਹੁੰਦੇ ਜੀ।
ਉਹਦਾ ਆਪਣੇ ਕੋਲੇ ਪੱਕਾ ਹੱਲ ਆ, ਦੇਸੀ ਦਵਾਈ ਦਿੰਦੇ ਆਪਾਂ ਤੇ ਉਹਦਾ ਆਰਾਮ।
ਕਿੰਨਾ ਟਾਈਮ ਹੋ ਗਿਆ ਸਾਨੂੰ ਜੀ ਇਹ ਕੰਮ ਕਰਦਿਆਂ ਨੂੰ?
ਇਹ ਮੈਨੂੰ ਤਾਂ ਟਾਈਮ ਹੋਇਆ ਬਾਬਾ ਜੀ ਦੋ ਸਾਲ ਹੋ ਗਏ, ਤਿੰਨ ਸਾਲ ਤਾਂ ਮੈਨੂੰ ਆਪ ਨੂੰ ਕਰਦੇ ਨੂੰ, ਤੇ ਮੇਰਾ ਬ੍ਰਦਰ ਆ ਵੱਡਾ, ਉਹਨਾਂ ਨੂੰ ਹੋ ਗਏ ਤੀਹ ਪੈਂਤੀ ਸਾਲ ਕੰਮ ਕਰਦੇ ਨੂੰ, ਉਹਨਾਂ ਕੋਲ ਮੈਂ ਸਿੱਖਿਆ, ਤੇ ਸਾਡਾ ਬਾਪ ਦਾਦੇ ਦਾ ਨੁਕਤਾ ਆਪਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇਹ ਮੈਡੀਸਨ ਦਾ ਜੀ ਕੀ ਖਰਚਾ ਪਾਣੀ ਹੈ ਜੀ ਫਿਰ, ਕੀ ਲੈਂਦੇ ਹੋ?
ਇਹ ਖਰਚਾ ਪਾਣੀ ਦੇਖ ਕੇ ਜੀ, ਜੇ ਹਿਸਾਬ ਦਾ ਕਈ ਵਾਰੀ ਨਾ ਕਿਸੇ ਦਾ ਸਾਰਾ ਸਰੀਰ ਭਰਿਆ ਪਿਆ ਹੁੰਦਾ ਦੰਦਾਂ ਨਾਲ, ਲਾਲ ਦੰਦਾਂ ਹੋ ਜਾਂਦੀਆਂ ਚਮ- ਜਾਂ ਨਕਸ਼ੇ 'ਚ ਬਣ ਲੱਗ ਜਾਂਦੇ ਜਾਂ ਗੋਲ 'ਚ ਢਾਲੇ 'ਚ ਬਣ ਲੱਗ ਜਾਂਦੇ ਸਰੀਰ ਤੇ, ਇਸ ਤਰ੍ਹਾਂ।
ਹਾਂਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਬਾਕੀ ਦੇਖ ਕੇ ਦਵਾਈ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਖਾਰਸ਼ ਚਾਹੇ ਪੰਜਾਹ ਸਾਲ ਪੁਰਾਣੀ ਹੈ,
ਠੀਕ ਹੈ, ਠੀਕ ਹੈ ਜੀ।
ਖੁਰਕ ਹੋ ਗਈ, ਚੰਬਲ ਹੋ ਗਈ, ਦੰਦਾਂ ਹੋ ਗਈਆਂ।
ਫੁੱਲ ਜ਼ਿੰਮੇਵਾਰੀ ਹੈ ਤੁਹਾਡੀ।
ਹਾਂਜੀ ਹਾਂ, ਇੱਕ ਸਰੈਸਸ ਵੱਜਦੀ ਹੈ, ਸਰੈਸਸ ਤੇ ਇੱਕ ਹਾਂ ਸਰੈਸਸ, ਇਹ ਵੀ ਬਿਮਾਰੀ ਹੈ, ਇਹ ਵੀ ਪਿੰਡੇ ਦੇ ਉੱਪਰਲੀ ਚਮੜੀ ਦੇ ਵਿੱਚ ਹੀ ਹੁੰਦੀ ਹੈ ਤੇ ਉਹ ਦੇਸੀ ਦਵਾਈ ਦਿੰਦੇ ਆ।
ਓਕੇ ਜੀ। ਇਹ ਵੀ ਕੋਈ ਆਹ ਬਿਮਾਰੀ ਹੈਗੀ? ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਹੂੰ।
ਜਿਹੜੀ ਦੇਸੀ ਦਵਾਈ ਉੱਪਰ ਲਗਾਉਣ ਵਾਲੀ ਹੈ ਨਾ, ਉਹ ਲਗਾਉਣ ਵਾਲੀ ਜਿਹੜੀ ਉੱਪਰ ਕੀਟਾਣੂ ਨੂੰ ਅਲਰਜੀ ਵਾਲੇ, ਉਹਨਾਂ ਨੂੰ ਜਲਦੀ ਤੋਂ ਜਲਦੀ ਖਤਮ, ਜਾਣੀ ਉਹਨੂੰ ਖਤਮ ਕਰਦੀ ਹੈ ਤੇ ਆਰਾਮ ਛੇਤੀ ਆ ਜਾਂਦਾ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਜਾਂ ਕਿਸੇ ਵੀਰ ਦੇ ਜਾਣੀ ਕਿ ਜਿਵੇਂ ਕੋਈ ਮਜ਼ਦੂਰ ਨੂੰ ਸੀਮੈਂਟ ਨਾਲ ਹੱਥ ਖਰਾਬ ਹੋ ਜਾਂਦਾ, ਸੀਮੈਂਟ ਤੋਂ ਅਲਰਜੀ ਹੋ ਜਾਂਦੀ ਹੈ, ਉਹਦਾ ਵੀ ਆਪਣੇ ਕੋਲੇ ਪੱਕਾ ਹੱਲ ਆ।
ਹਾਂਜੀ ਹਾਂਜੀ ਹਾਂਜੀ।
ਜਾਂ ਕਿਸੇ ਦੀਆਂ ਜਿਵੇਂ ਪੈਰਾਂ ਦੀਆਂ ਬੈਂਗਾਂ ਪਾੜ ਜਾਂਦੀਆਂ, ਹੱਥਾਂ ਤੇ ਬੈਂਗਾਂ ਹੁੰਦੀਆਂ, ਉਹਦਾ ਵੀ ਪੱਕਾ ਇਲਾਜ ਆਪਣੇ ਕੋਲੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਤੇ ਹੋਰ ਵੀ ਕਿਸੇ ਮੈਡੀਸਨ ਦੇਸੀ ਖੁਦ ਆਪ ਬਣਾਉਣੇ ਆ ਦੇਸੀ ਦਵਾਈਆਂ, ਜਿਵੇਂ ਕਿ ਜਾਂ ਕਿਸੇ ਤੇਜ਼ਾਬ ਜ਼ਿਆਦਾ ਬਣਦਾ, ਭੁੱਖ ਭੱਖ ਨਹੀਂ ਲੱਗਦੀ, ਜਾਂ ਕੋਈ ਬੱਚਾ ਜਿਵੇਂ ਗਰੋਥ ਨਹੀਂ ਕਰਦਾ, weight ਨਹੀਂ ਵੱਧਦਾ ਉਹਦਾ, ਜਾਣੀ ਲਿੱਸੇ ਪਾਣੀ 'ਚ ਹੁੰਦਾ ਬੱਚਾ ਜਾਣੀ ਜਾਂ ਲਾ ਲਓ, ਉਹ ਦੇਸੀ, ਹਾਂ ਦੇਸੀ ਦਵਾਈ ਦਿੰਦੇ ਆ ਖਾਣ ਵਾਲੀ।
ਠੀਕ ਹੈ ਜੀ। ਇਹਦੇ ਸਾਰੀ ਮੈਡੀਸਨ ਬਣਾਉਂਦੇ ਹੋ ਤੁਸੀਂ? ਖੁਦ ਆਪ ਬਣਾਉਂਦੇ ਹੋ ਸਾਰੇ? ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਓਕੇ। ਹਾਂਜੀ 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 ਹਾਂਜੀ। ਉਹ ਬਹੁਤ ਕਈ ਬੱਚੇ ਹੁੰਦੇ ਹੈਗੇ ਜਿਵੇਂ ਮਰੇ ਜਿਹੇ ਬੱਚੇ ਹੁੰਦੇ ਜਾਂ ਖੁਰਾਕ ਜੀ ਨਹੀਂ ਲੱਗਦੀ ਉਹਨੂੰ ਖਾਣ ਪੀਣ ਦੀ ਨਾ ਜੀ।
ਹਾਂ, ਉਹ ਖਾਣ ਵਾਲੀ, ਖੁਰਾਕ ਨਹੀਂ ਲੱਗਦੀ, ਉਹ ਦੇਸੀ ਦਵਾਈ ਦਿੰਦੇ ਆ ਅਸੀਂ ਖਾਣ ਵਾਲੀ ਉਹਨੂੰ ਚੂਰਨ, ਸ਼ਾਮ ਨੂੰ ਰੋਟੀ ਰਾਟੀ ਨਾਲ ਖਾ ਕੇ, ਉਹ ਤੋਂ ਬਾਅਦ ਰੋਟੀ ਤੋਂ ਬਾਅਦ ਇੱਕ ਚਮਚਾ ਅੱਧਾ ਚਮਚਾ ਲੈਣਾ, ਉਮਰ ਦੇ ਹਿਸਾਬ ਨਾਲ ਉਹ ਡੋਜ਼ ਦੱਸ ਦਿੰਦੇ ਆ ਅਸੀਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਠੀਕ ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਟਾਈਮ ਖਾਣੀ ਹੈ ਫਿਰ ਉਹ ਬੱਚੇ ਨੇ ਦਵਾਈ ਜੀ?
ਹਾਂਜੀ, ਉਹ ਦੇਖੋ ਦੇਖਾ ਜੀ, ਜਿਵੇਂ ਕੋਈ ਬਜ਼ੁਰਗ ਆ, ਤੇਜ਼ਾਬ ਤੋਂ ਹੀ ਬਣਦਾ, ਰੋਟੀ ਨਹੀਂ ਹਜ਼ਮ ਆਉਂਦੀ, ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਉਹਨੂੰ ਪੂਰੀ ਭੁੱਖ ਲੱਗਣ ਲੱਗ ਜਾਂਦੀ ਤੇ ਰੋਟੀ ਹਜ਼ਮ ਆਉਣ ਲੱਗ ਜਾਂਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਇੱਕ ਜਿਹੜੇ ਤੁਸੀਂ ਬੱਚੇ ਤੁਸੀਂ ਬੱਚੇ ਹੀ ਦੱਸਿਆ ਸੀਗਾ ਜੀ, ਬੱਚੇ ਦੀ ਵੀ ਬੱਚਾ ਜਿਹੜਾ ਵੀ।
ਜਾਂ ਕੋਈ ਗੈਸ ਗੂਸ ਬਣਦੀ ਹੈ ਜਿਹੜੀ, ਹਾਂ ਬੱਚੇ ਦੀ, ਬੱਚੇ ਜਿਹੜੀ ਗਰੋਥ ਵਾਲੀ ਆਪਾਂ ਵੀ ਗਰੋਥ ਨਹੀਂ ਕਰਦਾ ਬੱਚਾ, ਬੱਚੇ ਨੂੰ ਘੱਟ ਤੋਂ ਘੱਟ ਵੀ ਮਹੀਨਾ ਡੇਢ ਮਹੀਨਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ
ਤੇ ਕਿੰਨੇ ਅਹ, ਮਹੀਨੇ ਡੇਢ ਮਹੀਨੇ ਦੀ ਦਵਾਈ ਹੈ ਜੋ, ਕਿੰਨੇ ਰੁਪਏ ਦੀ ਦਵਾਈ ਹੈ ਜੀ ਫਿਰ ਉਹ?
ਹਾਂ ਜੀ ਹਾਂ, ਉਹ ਕੋਈ ਜ਼ਿਆਦਾ ਨਹੀਂ, ਉਹ ਜ਼ਿਆਦਾ ਨਹੀਂ, ਉਹ ਤਾਂ ਨਾਰਮਲੀ ਖਰਚੇ 'ਤੇ ਤਿਆਰ ਕਰ ਦਿੰਦੇ ਅਸੀਂ।
ਓਕੇ ਜੀ।
ਹਾਂ, ਅਸੀਂ ਆਪ ਤਿਆਰ ਕਰ ਦਿੰਦੇ ਉਹ ਨਾਰਮਲੀ।
ਠੀਕ ਹੈ, ਠੀਕ ਹੈ ਜੀ। ਤੇ ਤੁਸੀਂ ਆਪਣਾ ਕੋਈ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਜੀ ਆਪਣਾ ਸਤਾਨਵੇਂ ਸੱਤ ਸੌ ਸਤਾਨਵੇਂ ਜ਼ੀਰੋ ਨੜਿਨਵੇਂ ਇਕੱਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਸਿੰਗੋ ਮੰਡੀ, ਇਹ ਤਲਵੰਡੀ ਸਾਬੋ ਤੋਂ ਸਰਦੂਲਗੜ੍ਹ ਰੋਡ ਤੇ ਸਿੰਗੋ ਮੰਡੀ ਆਪਣਾ ਕਲੀਨਿਕ ਆ।
ਧੰਨਵਾਦ ਬਾਈ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਬਾਈ ਜੀ।
ਕੋਈ ਵੀ ਵੀਰ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਪਾਂ ਨੂੰ ਕਾਲ ਕਰ ਸਕਦਾ।
ਹਾਂਜੀ ਹਾਂਜੀ। ਤੇ ਤੁਹਾਡਾ ਕਾਰਡ ਸੀਗਾ ਤੁਹਾਡੇ ਕੋਲ ਨਾ?
ਕਾਰਡ, ਹਾਂ ਜੀ ਹਾਂ, ਕਾਰਡ ਦੇ
ਹਾਂ, ਉਹ ਕਾਰਡ ਦਿਖਾ ਦਿਓ।
ਲਓ ਜੀ ਬਾਈ, ਆਹ ਆਪਣਾ ਕਾਰਡ ਆ।
ਠੀਕ ਹੈ ਜੀ।
ਜੇ ਕਿਸੇ ਵੀ ਪ੍ਰਕਾਰ ਦੀ ਕਿਸੇ ਨੇ ਕੋਈ ਦਵਾਈ ਲੈਣੀ ਹੈ ਤਾਂ ਆਪਾਂ ਨੂੰ ਕਾਲ ਕਰਕੇ ਆ ਸਕਦਾ।
ਠੀਕ ਹੈ ਜੀ। ਧੰਨਵਾਦ ਜੀ ਬਾਈ ਜੀ।
ਦੇਸੀ ਦੇਸੀ ਦਵਾਈ ਦਿੰਦੇ ਹਾਂ।
ਠੀਕ ਹੈ ਜੀ।
ਕੋਈ
ਧੰਨਵਾਦ ਬਲਜੀਤ ਸਿੰਘ ਸਾਬੋ।
ਨੰਬਰ ਵੀ ਦੇ ਦਿਓ, ਕਾਰਡ ਹੀ ਦੇ ਦਿਓ,
ਕਾਰਡ ਤਾਂ ਯਾਰ ਮੈਂ ਤੁਹਾਨੂੰ ਲਿਆਇਆ ਨਹੀਂਗਾ ਨਾਲ।
ਚੱਲ ਨੰਬਰ ਪਤਾ
ਨੰਬਰ ਤੇ ਜਾ ਕੇ ਡੇਢ ਦੋ ਘੰਟੇ ਤੱਕ ਹੀ ਫੜ ਦੂੰਗਾ ਬਾਈ।
ਚੁਰਾਨਵੇਂ ਛੇ ਇਕੱਤੀ
ਅੜਤਾਲੀ ਇੱਕ ਇਕਿਆਸੀ ਜੀ। ਮੈਨੂੰ ਹੈਲੋ ਕਹਿ ਕੇ ਸੈਂਡ ਕਰ ਦੇ ਬਾਈ, ਪਰਸਨਲੀ ਭੇਜ ਦੂੰ ਤੈਨੂੰ।
ਅਠਤਾਲੀ।
ਤੂੰ ਆਪਣਾ ਆਪ ਦੀ ਫੋਨ ਆ ਜੂਗਾ। ਕੀ ਹਾਲ ਹੈ ਸਾਹਿਬ ਜੀ?
ਗੱਲ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਮੇਰਾ ਪਿੰਡ ਹੈਗਾ ਜੀ ਝੰਡੂ ਕੇ, ਆਲੀ ਵਾਲੇ ਸੰਤਾਂ ਦਾ ਘੋੜਾ ਜੀ।
ਠੀਕ ਆ ਜੀ। ਕੀ ਨਾਮ ਬਾਈ ਘੋੜੇ ਦਾ?
ਇਹਦਾ ਨਾਂ ਸੂਰਜ ਹੈ ਜੀ।
ਸੂਰਜਾ ਜੀ। ਕਿੰਨੀ ਹਾਈਟ ਹੂਟ ਆ ਜੀ?
ਹਾਈਟ ਤਾਂ ਜੀ ਇਹਦੀ ਅਠਾਹਠ ਫੁੱਟ ਹੋਣੀ ਜੀ, ਅਠਾਹਠ ਜੀ।
ਓਕੇ ਵੀਰੇ, ਠੀਕ ਆ ਜੀ। ਕਿੰਨੇ ਕੁ ਚਿਰ ਟਾਈਮ ਦਾ ਇਹ?
ਇਹ ਹੋਣਾ ਪੰਜ ਸਾਢੇ ਕੁ ਪੰਜ ਸਾਲ ਦਾ ਹੋਣਾ ਜੀ, ਸਾਢੇ ਚਾਰ ਦਾ, ਸਾਢੇ ਚਾਰ ਸਾਲ ਦਾ ਹੋਣਾ ਜੀ।
ਸਾਢੇ ਕੁ ਪੰਜ ਸਾਲ ਦਾ। ਠੀਕ ਹੈ ਜੀ। ਇਹ ਫਿਰ ਬਰੀਡਿੰਗ ਲਈ ਰੱਖਿਆ ਤੁਸੀਂ?
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਕੀ ਫੀਸ ਫੂਸ ਇਹਦੀ?
ਫੀਸ ਜੀ ਇਹਦੀ ਸੰਤਾਂ ਨੂੰ ਪਤਾ ਜੀ, ਉਹ ਗਏ ਹੋਏ ਨੇ।
ਠੀਕ ਆ ਜੀ,
ਕਿੰਨੀ? ਇਕੱਤੀ ਇਕੱਤੀ ਹਜ਼ਾਰ ਰੁਪਏ ਫੀਸ ਹੈ ਜੀ।
ਇਕੱਤੀ ਹਜ਼ਾਰ। ਠੀਕ ਆ ਜੀ। ਤੇ ਫਿਰ ਕਿਵੇਂ ਰਿਹਾ ਮੇਲੇ ਦਾ ਰਿਵਿਊ?
ਮੇਲਾ ਵਧੀਆ ਜੀ, ਸਾਰਾ ਮੇਲਾ ਮਗਰ ਮਗਰ ਰਿਹਾ ਜੀ ਇਹਦੇ। ਕੱਦ ਕਾਠ ਬਹੁਤ ਹੈ ਜੀ, ਮਜ਼ਬੂਤੀ ਬਹੁਤ ਹੈ।
ਮਗਰ ਮਗਰ ਰਿਹਾ। ਠੀਕ ਆ ਜੀ। ਇਹ ਸੇਲ ਲਈ ਲਿਆਂਦਾ ਸੀ ਜਾਂ ਵੈਸੇ ਪ੍ਰਦਰਸ਼ਨੀ ਲਈ?
ਹਾਂ ਜੀ। ਨਹੀਂ ਜੀ, ਪ੍ਰਦਰਸ਼ਨੀ ਲਈ ਲਿਆਂਦਾ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ।
ਬਾਈ ਜੀ, ਕੰਟੈਕਟ ਨੰਬਰ ਤੁਸੀਂ ਦੱਸ ਦਿਓ ਆਪਣਾ।
ਆਲੀ ਕਾ ਪਿੰਡ ਹੈ ਜੀ ਸੰਤਾਂ ਦਾ, ਆਲੀ ਕੀ ਰਹਿੰਦੇ ਨੇ ਰਿਹਾਇਸ਼ ਤੇ ਡੇਰੇ ਚ ਆਲੀ ਕੀ, ਤੇ ਸੰਤ ਬਾਹਰ ਗਏ ਨੇ ਜੀ।
ਜੀ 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 ਜੀ।
ਤੇ ਨੰਬਰ ਆ ਨੋਟ ਕਰ ਲਓ ਜੀ।
ਆਹ ਨੰਬਰ ਲਿਖਿਆ ਹੋਇਆ ਜੀ ਬੋਰਡ ਤੇ, ਤੁਸੀਂ ਨੋਟ ਆਊਟ ਕਰ ਸਕਦੇ ਹੋ।
ਬਹੁਤ ਮਜ਼ਬੂਤ ਘੋੜਾ ਜੀ।
ਬਹੁਤ ਸੋਹਣਾ ਬਾਈ ਘੋੜਾ ਤੁਹਾਡਾ, ਤੁਹਾਡੀ ਦੇਖੋ ਵੀ ਬਹੁਤ ਸੋਹਣੀ, ਜਿੰਨੀ ਤੁਹਾਡੀ ਸੋਹਣੀ ਉਨੀ ਤੁਹਾਡੇ ਘੋੜੇ ਦੀ ਸੋਹਣੀ।
ਹਾਂ ਜੀ, ਹਾਂ ਜੀ। ਨਾ ਨਾ, ਠੀਕ ਹੈ ਜੀ, ਧੰਨਵਾਦ, ਧੰਨਵਾਦ ਬਾਈ।
ਸੋ ਬਹੁਤ ਬਹੁਤ ਧੰਨਵਾਦ ਵੀਰੇ, thank you so much
ਠੀਕ ਠੀਕ ਹੈ ਜੀ।
ਓਏ ਆਇਆ ਓਏ, ਆ ਬਸ਼ੇਰੀ ਪੁੱਛ
ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਬਾਈ ਆਪਾਂ?
ਆਪਾਂ ਜੀ ਜੱਜਲਾ ਪਿੰਡ ਤੋਂ।
ਜੱਜਲ ਤੋਂ ਜੀ। ਤੇ ਕਿਹੜੀ ਨਸਲ ਦਾ ਵੀਰੇ ਘੋੜਾ ਇਹ?
ਇਹ ਮਾਰਵਾੜੀ ਬਾਈ।
ਮਾਰਵਾੜੀ। ਕੀ ਹਾਈਟ weight ਹੈ ਤਾਂ ਵੀਰੇ?
ਹਾਂ ਮੱਝੂ। ਇਹਦੀ ਬਾਈ ਹੋਊਗੀ ਚੌਂਹਠ ਪਲੱਸ, ਛਿਆਹਠ ਪਲੱਸ ਅੱਜ।
ਠੀਕ ਹੈ ਜੀ, ਛਿਆਹਠ ਛਿਆਹਠ ਪਲੱਸ ਆ। ਤੇ ਕਿਹੜੀ ਬਲੱਡ ਲਾਈਨ ਹੈ ਇਹਦੀ?
ਅਲੀਸ਼ਾਨ ਦਾ ਬੱਚਾ।
ਅਲੀਸ਼ਾਨ ਦਾ।
ਹਾਂ, ਐਡਮ ਘੋੜੇ ਦਾ ਪੋਤਾ ਹੈ।
ਠੀਕ ਹੈ ਜੀ,
ਸੂਰਜ ਦਾ ਟਰੈਕ।
ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਤੁਸੀਂ ਇਹ ਬਰੀਡਿੰਗ ਲਈ ਰੱਖਿਆ ਹੋਇਆ?
ਹਾਂਜੀ,
ਕੀ ਫੀਸ ਵਗੈਰਾ ਉਹਦੀ?
ਇਕੱਤੀ ਹਜ਼ਾਰ ਰੁਪਏ ਵੀ।
ਇਕੱਤੀ ਹਜ਼ਾਰ ਰੁਪਈਆ। ਆ ਬਾਈ ਮਾੜਾ ਦਿਖਾ ਦਿਓ ਸ਼ਾਰਟ ਕਰਕੇ, ਬਹੁਤ ਸੋਹਣਾ ਬੱਚਾ ਹੈਗਾ।
ਸ਼ੇਸ਼ਨਾਗ ਨਾਂ ਆਇਆ।
ਠੀਕ ਹੈ ਜੀ, ਸ਼ੇਸ਼ਨਾਗ।
ਇੱਥੇ ਬੱਚਾ ਉਹ ਫੋਟੋ ਹੈ।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰੇ।
ਆ ਹੈਗੀ ਆ ਪਿੰਡ ਪਤਾ ਬਈ।
ਅਠਾਨਵੇਂ ਸੱਤ ਚੁਰਾਸੀ।
ਆ ਬੱਚੇ ਵੀ ਇਸੇ ਦੀ ਆ।
ਪਝੱਤਰ ਜ਼ੀਰੋ ਜ਼ੀਰੋ ਇੱਕ।
ਠੀਕ ਹੈ ਜੀ, ਧੰਨਵਾਦ ਵੀਰੇ ਬਹੁਤ ਬਹੁਤ।
ਕੋਈ ਗੱਲ ਆ ਲਓ, ਆ ਲਓ।
ਕੀ ਚੀਜ਼ ਹੈ ਕੁਛ ਦੋ ਮੈਂ ਸਾਰਾ ਕੋ ਪੈਂਟ।
ਹੋਰ ਠੀਕ ਹੋ? ਹਾਂ ਹਾਂ ਵਧੀਆ ਜੀ।
ਖੋਖਰ ਕਲਾਂ।
ਕਰ ਲਈ ਸਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੀ ਜਗ੍ਹਾ ਤੋਂ ਪਹੁੰਚੇ ਵੀਰੇ?
ਖੋਖਰ ਤੋਂ ਆ ਵੀਰੇ, ਮਾਨਸਾ ਤੋਂ।
ਖੋਖਰ।
ਹਾਂ, ਖੋਖਰ ਕਲਾਂ।
ਇਹ ਜਾਨਵਰ ਲੈ ਕੇ ਆਏ ਤੁਸੀਂ?
ਹਾਂ ਵੀਰੇ।
ਠੀਕ ਹੈ ਜੀ। ਕੀ ਨਾਮ ਬਾਈ ਇਹਦਾ?
ਜੋਧਾ ਵੀਰੇ।
ਜੋਧਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੀ ਟਾਈਮ ਟੂਮ ਦਾ ਹੋ ਗਿਆ, ਕਿੰਨੀ ਏਜ ਹੈ ਇਹਦੀ?
ਇਹ ਸਾਢੇ ਤਿੰਨ ਸਾਲ ਦਾ ਹੋ ਗਿਆ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਫਿਰ ਬਰੀਡਰ ਰੱਖਿਆ ਇਹ?
ਹਾਂਜੀ ਹਾਂਜੀ ਬਾਈ, ਬਰੀਡਰ ਹੀ ਹੈ।
ਠੀਕ ਆ ਜੀ। ਤੇ ਕੀ ਫਿਰ ਫੀਸ ਵਗੈਰਾ ਰੱਖੀ ਇਹਦੀ?
ਹਾਂਜੀ, ਇੱਕੀ ਹਜ਼ਾਰ ਆ ਫੀਸ ਵੀਰ।
ਇੱਕੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਤੇ ਕਿਹੜੀ ਬਲੱਡ ਲਾਈਨ ਆ ਵੀਰੇ ਇਹਦੀ?
ਇਹ ਸੂਰੇ ਵਾਲਾ ਦਾ ਵੀਰੇ।
ਸੂਰੇ ਵਾਲਾ ਆ।
ਹਾਂ।
ਸੂਰੇ ਵਾਲੇ ਬਾਈ ਲੀਲਾ ਘੋੜਾ ਹੈਗਾ, ਬਹੁਤ ਮਜ਼ਬੂਤ ਘੋੜਾ ਹੈ ਸੂਰੇ ਵਾਲੇ, ਨੋਗਰੇ ਬੱਚੇ ਵੀ ਆਉਂਦੇ ਉਹਦੇ, ਉਹ ਇਹਦਾ ਮੰਨ ਕੇ ਚੱਲ ਵੀ ਪਿਓ ਹੈਗਾ, ਬਹੁਤ ਚੰਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਲੀਲੇ, ਠੀਕ ਹੈ ਜੀ, ਠੀਕ ਹੈ ਜੀ। ਤੇ ਲੀਲੇ ਘੋੜੇ ਦਾ ਪੁੱਤਰਾ ਮਤਲਬ ਕਿ।
ਹਾਂ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਆ ਮਾੜਾ ਦਿਖਾ ਦਿਓ ਅੱਗੇ ਆ ਕੇ। ਤੇ ਵੀਰੇ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ।
ਉਨਾਸੀ ਅੱਠ ਸੌ ਇਕਾਹਠ ਵੀਰ, ਅਠਾਈ ਦੋ ਸਤਾਨਵੇਂ।
ਠੀਕ ਹੈ ਜੀ। ਇੱਕ ਵਾਰੀ ਰਿਪੀਟ ਕਰ ਦਿਓ, ਸਾਹਮਣੇ ਆ ਜਾਓ।
ਚੜ ਜਾਓ।
ਰਿਪੀਟ ਕਰ ਦਿਓ, ਅੱਗੇ ਆ ਜਾਓ।
ਖਰਾਬ ਹੋਣ।
ਉਨਾਸੀ ਅੱਠ ਸੌ ਇਕਾਹਠ ਵੀਰ, ਅਠਾਈ ਦੋ ਸਤਾਨਵੇਂ ਵੀਰੇ।
ਠੀਕ ਹੈ ਜੀ। ਓਕੇ ਵੀਰੇ, ਧੰਨਵਾਦ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਧੰਨਵਾਦ ਤੁਹਾਡਾ।
ਓਏ ਦੂਜਾ ਪਾਈ ਨਹੀਂ ਇਹਦਾ ਘੇਰੀ ਵਾਲਾ, ਵੱਡੇ ਘੋੜੇ ਵਾਲਾ ਪਾ ਲਾ ਆਪਣੇ ਵਾਲਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੀ ਜਗ੍ਹਾ ਤੇ ਪਹੁੰਚੇ ਵੀਰੇ ਆਪਾਂ?
ਆਪਣਾ ਪਿੰਡ ਵੀਰੇ ਮਾਨਵਾਲਾ ਜੀ।
ਮਾਨਵਾਲਾ। ਕਿਹੜਾ ਜ਼ਿਲ੍ਹਾ ਹੈ?
ਹਾਂਜੀ, ਜ਼ਿਲ੍ਹਾ ਬਠਿੰਡਾ ਹੀ ਪੈਂਦਾ ਬਾਈ, ਤਹਿਸੀਲ ਤਲਵੰਡੀ ਸਾਬੋ ਜੀ।
ਠੀਕ ਹੈ ਜੀ, ਮਾਨ ਵਾਲੇ ਤੇ ਪਹੁੰਚੇ ਹਾਂ।
ਹਾਂਜੀ ਬਾਈ, ਹਾਂਜੀ।
ਤੇ ਇਹ ਬੱਚਾ ਲੈ ਕੇ ਪਹੁੰਚੇ ਤੁਸੀਂ?
ਇਹ ਘੋੜੀ ਆ ਬਾਈ।
ਠੀਕ ਹੈ ਜੀ। ਕਿੰਨੇ ਟਾਈਮ ਦੀ ਹੈ ਵੀਰੇ?
ਹਾਂ, ਚੰਬੀ ਘੋੜੀ ਆ। ਇਹ ਹੋ ਗਿਆ ਛੇ ਸਾਲ ਦੀ।
ਛੇ ਸਾਲ ਦੀ।
ਹਾਂਜੀ, ਸੇਲ ਲਈ ਆ ਬਾਈ ਜੀ।
ਤੇ ਸੇਲ ਪਰਚੇਜ ਲਈ ਕਿ ਪੈਸੇ ਆ? ਠੀਕ ਹੈ ਜੀ।
ਹਾਂਜੀ ਬਾਈ,
ਤੇ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਇਸ ਲਾਈਨ 'ਚ ਆਇਆ ਨੂੰ?
ਆਪਣ ਛੇ ਸਾਲ ਹੋ ਗਏ ਬਾਈ।
ਛੇ ਸਾਲ ਹੋ ਗਏ ਇਸ ਲਾਈਨ 'ਚ ਆਇਆ ਨੂੰ।
ਹਾਂਜੀ,
ਤੇ ਫਿਰ ਇਹ ਕਿਹੜੀ ਨਸਲ ਦੀ ਆ ਬਾਈ ਜੀ?
ਇਹ ਚੰਬੀ ਆ ਬਾਈ।
ਚੰਬੀ। ਤੇ ਕੀ ਇਹਦਾ ਰੇਟ ਪ੍ਰਾਈਸ ਰੱਖਿਆ ਤੁਸੀਂ?
ਹਾਂਜੀ, ਇਹਦਾ ਦੋ ਲੱਖ ਰੁਪਏ ਮੁੱਲ ਕਰਦੇ ਆ ਬਾਈ ਜੀ ਆਪਾਂ।
ਠੀਕ ਆ ਜੀ, ਦੋ ਲੱਖ ਰੁਪਏ ਬਾਈ ਹੁਣੇ ਮੁੱਲ ਕਰਦੇ ਆ।
ਹਾਂਜੀ ਬਾਈ,
ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ, ਜੇ ਕਿਸੇ ਨੂੰ ਪਸੰਦ ਹੋਈ ਤਾਂ ਲੈ ਸਕਦਾ।
ਹਾਂਜੀ ਬਾਈ, ਪਚਾਨਵੇਂ ਨੌ ਸੌ ਇੱਕੀ ਉਨਤਾਲੀ ਜ਼ੀਰੋ ਬਾਈ, ਪਚਾਨਵੇਂ ਨੌ ਸੌ ਇੱਕੀ ਉਨਤਾਲੀ ਜ਼ੀਰੋ ਬਾਈ।
ਵੀ ਰਿਪੀਟ ਕਰ ਦਿਓ ਇੱਕ ਵਾਰੀ ਫਿਰ ਤੋਂ। ਜੋ ਵੀ ਕਿਸੇ ਨੂੰ ਵੀਰੇ ਨੂੰ ਬੱਚਾ ਚੰਗਾ ਲੱਗਿਆ ਤਾਂ ਲੈ ਸਕਦਾ। ਸੋ ਧੰਨਵਾਦ ਵੀਰੇ, thank you so much.
ਬਿਲਕੁਲ।